ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ Kaur boutique ਚੈਨਲ ਦੇ ਉੱਤੇ। ਹਾਂਜੀ, ਅੱਜ ਦੀ ਜਿਹੜੀ ਵੀਡੀਓ ਅਸੀਂ ਤੁਹਾਡੇ ਲਈ ਜੋ plazo ਦੇ ਇਸ ਸਿੰਪਲ ਸੋਬਰ ਜਿਹੇ ਡਿਜ਼ਾਈਨ ਦੇ ਵਾਸਤੇ ਹੈ। ਦੇਖੋ, ਆਪਾਂ ਨੇ ਪੈਂਟ plazo ਜਿਹੜਾ ਹੈ ਰੈਡੀ ਕੀਤਾ ਆ ਤੇ ਇਹਦੀ ਆਪਾਂ ਤੁਹਾਨੂੰ ਦੱਸਾਂਗੇ ਕਿ ਡਿਜ਼ਾਈਨਿੰਗ ਕਿਵੇਂ ਕੀਤੀ ਹੈ। ਸਭ ਤੋਂ ਪਹਿਲਾਂ ਆਪਾਂ ਫੋਲਡਿੰਗ ਕੱਟ ਤੋਂ ਇੱਕ ਇੱਕ ਇੰਚ ਉੱਪਰ ਨੂੰ ਦੋ ਮਾਰਕ ਲਗਾ ਲੈਣੇ। ਉਸ ਤੋਂ ਬਾਅਦ ਆਪਾਂ ਨੇ ਤਿੰਨ ਇੰਚ ਦੀ ਵਿਡਥ ਲੈਣੀ ਹੈ ਵਿਚਾਲੇ ਤੇ ਉਸ ਤੋਂ ਬਾਅਦ ਫਿਰ ਦੋ ਕੱਟ ਲਗਾਣੇ ਇੱਕ ਇੱਕ ਇੰਚ ਤੇ। ਠੀਕ ਹੈ ਜੀ। ਹੁਣ ਆਪਾਂ ਫੋਲਡਿੰਗ ਕੱਟ ਤੋਂ ਉੱਪਰ ਜਿਹੜਾ ਕੱਟ ਲਗਾਇਆ ਇੱਕ ਇੰਚ ਤੇ, ਸਿੱਧੀ ਸਾਈਡ ਆਪਾਂ ਨੇ ਇਸ ਤਰ੍ਹਾਂ ਕੱਟ ਤੋਂ ਕੱਟ ਫੜ ਕੇ ਬਿਲਕੁਲ ਬਰੀਕ ਜਿਹੜੇ ਆ ਪਿੰਟੈਕਸ ਪਾਣੇ ਆ। ਠੀਕ ਹੈ ਜੀ, ਬਿਲਕੁਲ ਬਰੀਕ ਨਾਲ ਨਾਲ ਸਿਲਾਈ ਲਗਾਣੀ ਆ। ਅਗਰ ਤੁਸੀਂ ਚਾਹੁੰਦੇ ਹੋ ਕਿ ਥੋੜ੍ਹੇ ਚੌੜੇ ਪਿੰਟੈਕਸ ਪਾਣੇ ਆ ਤਾਂ ਤੁਸੀਂ ਇੱਕ ਇੱਕ ਪੈਰ ਦਾ ਵੀ ਪਾ ਸਕਦੇ ਹੋ। ਠੀਕ ਹੈ, ਮੈਂ ਇੱਥੇ ਬਿਲਕੁਲ ਬਰੀਕ ਪਿੰਟੈਕਸ ਪਾਏ ਆ। ਅਗਰ ਤੁਸੀਂ ਚੌੜੇ ਪਿੰਟੈਕਸ ਪਾਣੇ ਆ ਫਿਰ ਤੁਹਾਨੂੰ ਕੱਪੜਾ ਥੋੜ੍ਹਾ ਐਕਸਟਰਾ ਲੈਣਾ ਪੈਣਾ ਆ। ਠੀਕ ਹੈ ਜੀ, ਦੇਖੋ ਆਪਾਂ ਨੇ ਇੱਕ ਪਿੰਟੈਕਸ ਪਾ ਲਿਆ ਆ। ਹੁਣ ਸੇਮ ਉਸੇ ਤਰ੍ਹਾਂ ਆਪਾਂ ਨੇ ਦੂਸਰੇ ਕੱਟ ਨੂੰ ਇੱਥੋਂ ਫੜਨਾ ਆ। ਠੀਕ ਹੈ, ਇੱਕ ਇੱਕ ਇੰਚ ਦੀ ਦੂਰੀ ਤੇ ਜਿਹੜਾ ਕੱਟ ਪਾਇਆ ਆ ਉਹਨੂੰ ਆਪਾਂ ਨੇ ਫੜ ਲੈਣਾ ਆ ਤੇ ਫਿਰ ਦੁਬਾਰਾ ਤੋਂ ਆਪਾਂ ਬਿਲਕੁਲ ਨਾਲ ਨਾਲ ਸਿਲਾਈ ਲਗਾ ਲੈਣੀ ਹੈ। ਠੀਕ ਹੈ ਜੀ, ਬਹੁਤ ਹੀ ਸੌਖਾ ਜਿਹਾ ਤਰੀਕਾ ਹੈ ਤੁਹਾਨੂੰ ਅਸੀਂ ਦੱਸਣ ਲੱਗੇ ਹਾਂ। ਔਰ ਜਿਹੜੀਆਂ ਸਟਾਰਟਿੰਗ ਦੇ ਵਿੱਚ ਸਿੱਖਦੀਆਂ ਹੈ ਜਾਂ ਕੁਛ ਨਵਾਂ ਡਿਜ਼ਾਈਨ ਥੋੜ੍ਹਾ ਸਿੱਖਣਾ ਚਾਹੁੰਦੇ ਉਹਨਾਂ ਲਈ ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਹੈ। ਤੁਸੀਂ ਸੌਖਾ ਜਿਹਾ ਡਿਜ਼ਾਈਨ ਬਣਾ ਕੇ ਆਪਣੇ plazo ਨੂੰ ਥੋੜ੍ਹੀ ਡਿਜ਼ਾਈਨਰ ਲੁੱਕ ਦੇ ਸਕਦੇ ਆ। ਠੀਕ ਹੈ ਜੀ, ਇਹ ਦੇਖੋ ਆਪਾਂ ਨੇ ਦੂਜੀ ਪਿੰਟੈਕਸ ਵੀ ਪਾ ਲਈ ਆ। ਇਸੇ ਤਰ੍ਹਾਂ ਹੁਣ ਆਪਾਂ ਨੇ ਕੀ ਕਰਨਾ ਹੈ ਕਿ ਜਿਹੜਾ ਵਿਚਾਲੇ ਦੀ ਤਿੰਨ ਇੰਚ ਦੀ ਵਿਡਥ ਛੱਡ ਕੇ ਉਸ ਤੋਂ ਬਾਅਦ ਉੱਪਰ ਦੋ ਕੱਟ ਲਗਾਏ ਹੋਏ ਆ, ਉਹਨਾਂ ਤੇ ਵੀ ਆਪਾਂ ਨੇ ਸਿਲਾਈ ਲਗਾ ਲੈਣੀ ਹੈ। ਠੀਕ ਹੈ ਜੀ, ਜਦੋਂ ਤੱਕ ਅਸੀਂ ਸਿਲਾਈ ਲਗਾਉਂਦੇ ਹਾਂ, ਜਿਹੜੇ ਸਾਡੇ ਚੈਨਲ ਤੇ ਅੱਜ ਨਵੇਂ ਨੇ ਉਹ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਔਰ ਜਿਨ੍ਹਾਂ ਨੇ ਸਬਸਕ੍ਰਾਈਬ ਕਰ ਲਿਆ ਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅਗਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਤਾਂ ਵੀਡੀਓਜ਼ ਨੂੰ ਲਾਈਕ, ਸ਼ੇਅਰ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਆਪਣੀਆਂ ਭੈਣਾਂ ਨਾਲ, ਸਹੇਲੀਆਂ ਨਾਲ ਇਹ ਵੀਡੀਓ ਜ਼ਰੂਰ ਸ਼ੇਅਰ ਕਰ ਦਿਆ ਕਰੋ ਤਾਂ ਕਿ ਉਹਨਾਂ ਨੂੰ ਵੀ ਕੁਝ ਸਿੱਖਣ ਨੂੰ ਮਿਲ ਸਕੇ। ਠੀਕ ਹੈ ਜੀ, ਹੁਣ ਆਪਾਂ ਨੇ ਇਹ ਦੇਖੋ ਪਿੰਟੈਕਸ ਪਾ ਲਏ ਆ ਸਾਰੇ। ਦੇਖੋ ਹੁਣ ਸਿਰਫ ਪਿੰਟੈਕਸ ਹੀ ਪਾਇਆ, ਉਹਦੇ ਨਾਲ ਹੀ ਥੋੜ੍ਹੀ ਇਹਦੀ ਲੁੱਕ ਚੇਂਜ ਹੋ ਗਈ ਆ। ਹੁਣ ਆਪਾਂ ਨੇ ਇੱਥੋਂ ਗੈਪ ਦੇਖਣਾ ਹੈ, ਢਾਈ ਇੰਚ ਦਾ ਜਿਹੜਾ ਸਾਡਾ ਗੈਪ ਆ ਗਿਆ ਹੈ। ਹੁਣ ਆਪਾਂ ਨੇ ਇਸ ਢਾਈ ਇੰਚ ਦਾ ਹਾਫ ਕਰਨਾ ਹੈ। ਠੀਕ ਹੈ ਜੀ, ਸਵਾ ਇੱਕ ਤੇ ਹੋ ਜਾਣਾ ਸਾਡਾ ਹਾਫ। ਸਵਾ ਇੱਕ ਇੱਕ ਤੇ ਆਪਾਂ ਨੇ ਸੈਂਟਰ ਮਾਰਕ ਕਰ ਲੈਣਾ ਇਹਨਾਂ ਦਾ ਗੈਪ ਦਾ। ਇਹ ਦੇਖੋ, ਠੀਕ ਹੈ, ਤੁਸੀਂ ਮਾਰਕਰ ਦੇ ਨਾਲ ਨਿਸ਼ਾਨੀ ਲਗਾ ਲੈਣੀ ਹੈ। ਠੀਕ ਹੈ ਜੀ, ਮੈਂ ਇੱਥੇ ਲਾਈਟ ਹੀ ਮਾਰਕਰ ਯੂਜ਼ ਕਰ ਰਹੀ ਹਾਂ। ਠੀਕ ਹੈ, ਇਹ ਦੇਖੋ ਆਪਾਂ ਨੇ ਹੁਣ ਪੇਸਟਿੰਗ ਪੱਟੀ ਲਗਾ ਕੇ ਤਕਰੀਬਨ ਅੱਧੇ ਕੁ ਇੰਚ ਦੀ ਜਿਹੜੀ ਪੱਟੀ ਆ ਉਹਨੂੰ ਕੱਪੜੇ 'ਤੇ ਪ੍ਰੈਸ ਦੇ ਨਾਲ ਚਿਪਕਾ ਲਿਆ ਔਰ ਕੱਪੜੇ ਨੂੰ ਐਕਸਟਰਾ ਨੂੰ ਆਪਾਂ ਇਹਦੇ ਸਾਈਡਾਂ ਤੋਂ ਫੋਲਡ ਕਰ ਲਿਆ ਆ। ਹੁਣ ਆਪਾਂ ਇਸ ਪੱਟੀ ਦਾ ਬਿਲਕੁਲ ਸੈਂਟਰ ਹੈ ਜਿਹੜਾ, ਉਹ ਇਸ ਨਿਸ਼ਾਨ ਦੇ ਉੱਤੇ ਰੱਖਣਾ ਹੈ, ਠੀਕ ਹੈ। ਨਿਸ਼ਾਨ ਤੋਂ ਉੱਪਰ ਜਾਂ ਹੇਠਾਂ ਨਹੀਂ ਰੱਖਣਾ। ਜੋ ਪੱਟੀ ਦਾ ਸੈਂਟਰ ਆ, ਉਹ ਆਪਾਂ ਮਾਰਕਿੰਗ ਜਿਹੜੀ ਕੀਤੀ ਆ ਉਹਦੇ ਸੈਂਟਰ ਨਾਲ ਮਿਲਾ ਕੇ ਰੱਖਣਾ ਹੈ, ਠੀਕ ਹੈ ਜੀ। ਮਾਰਕਿੰਗ ਦੇ ਨਾਲ ਪੱਟੀ ਦਾ ਹਾਫ ਜਿਹੜਾ ਹੈ ਸੈਂਟਰ ਆ, ਉਹ ਮਿਲਾਉਣਾ। ਉਸ ਤੋਂ ਬਾਅਦ ਆਪਾਂ ਨੇ ਬਿਲਕੁਲ ਇਹਦੇ ਨਾਲ ਰੱਖ ਕੇ ਇਹਦੇ ਉੱਤੇ ਆਪਾਂ ਨਾਲ ਨਾਲ ਸਿਲਾਈ ਲਗਾ ਲੈਣੀ ਹੈ। ਮੈਂ ਇੱਥੇ ਪੇਸਟਿੰਗ ਪੱਟੀ ਜਿਹੜੀ ਉਹ ਯੂਜ਼ ਕੀਤੀ ਆ, ਤੁਸੀਂ ਪੇਪਰ ਪੇਸਟਿੰਗ ਵੀ ਯੂਜ਼ ਕਰ ਸਕਦੇ ਹੋ। ਪੇਪਰ ਪੇਸਟਿੰਗ ਦੀ ਪ੍ਰੈਸ ਦੇ ਨਾਲ ਚਿਪਕਾ ਕੇ ਉਹਨੂੰ ਕੱਪੜੇ ਨੂੰ ਇਸ ਤਰ੍ਹਾਂ ਤੁਸੀਂ ਅੱਧੇ ਪੌਣੇ ਇੰਚ 'ਤੇ ਜਿੰਨਾ ਵੀ ਚੌੜਾ ਫੋਲਡ ਕਰਨਾ ਚਾਹੁੰਦੇ ਹੋ ਉਨਾ ਫੋਲਡ ਕਰਕੇ ਇਹਦੇ 'ਤੇ ਚਿਪਕਾ ਸਕਦੇ ਹਾਂ, ਠੀਕ ਹੈ ਜੀ। ਹੁਣ ਆਪਾਂ ਨੇ ਇਹਦੇ ਦੂਜੀ ਸਾਈਡ 'ਤੇ ਵੀ ਬਿਲਕੁਲ ਨਾਲ ਨਾਲ ਸਿਲਾਈ ਲਗਾ ਲੈਣੀ ਹੈ। ਅਗਰ ਤੁਸੀਂ ਇਹਨੂੰ ਹੋਰ ਵੀ ਡਿਜ਼ਾਈਨਰ ਲੁੱਕ ਦੇਣੀ ਚਾਹੁੰਦੇ ਆ ਤਾਂ ਤੁਸੀਂ ਜਿਹੜੀ ਪਿੰਟੈਕਸ ਪਾਏ ਆਪਾਂ, ਉਹ ਤੁਸੀਂ ਅਗਰ ਤੁਹਾਡਾ ਸ਼ਰਟ ਮੈਚਿੰਗ ਹੈ ਜਾਂ ਕੋਈ ਵੀ ਵਿੱਚ ਕਲਰ ਕੰਟਰਾਸਟ ਹੈਗਾ ਆ, ਉਸ ਦੇ ਥਰੈਡ ਦੇ ਨਾਲ, ਮੈਚਿੰਗ ਥਰੈਡ ਦੇ ਨਾਲ ਵੀ ਤੁਸੀਂ ਪਿੰਟੈਕਸ ਪਾ ਸਕਦੇ ਹੋ ਔਰ ਉਹਦੇ ਨਾਲ ਜਿਹੜੀ ਹੈ ਲੁੱਕ ਹੈ ਹੋਰ ਨਿਖਰ ਕੇ ਆਊਗੀ, ਠੀਕ ਹੈ ਜੀ। ਮੇਰਾ ਕਿਉਂਕਿ ਸ਼ਰਟ ਦਾ ਜਿਹੜਾ ਪੀਸ ਸੀਗਾ ਉਹ ਥੋੜ੍ਹਾ ਮੈਚਿੰਗ ਹੀ ਸੀਗਾ, ਜ਼ਿਆਦਾ ਉਹਦੇ ਵਿੱਚ ਕੋਈ ਕਲਰ ਇੱਦਾਂ ਦਾ ਨਹੀਂ ਸੀਗਾ, ਇਸ ਕਰਕੇ ਫਿਰ ਮੈਂ ਸਿੰਪਲ ਨੋਰਮਲ ਥਰੈਡ ਦੇ ਨਾਲ ਹੀ ਪਾਇਆ। ਤੁਸੀਂ ਮੈਚਿੰਗ ਥਰੈਡ ਦੇ ਨਾਲ ਵੀ ਪਿੰਟੈਕਸ ਪਾ ਸਕਦੇ ਹੋ, ਠੀਕ ਹੈ। ਇਹ ਦੇਖੋ, ਹੁਣ ਬਣ ਗਈ ਸਾਡੀ ਪੱਟੀ, ਬਣ ਕੇ ਡਿਜ਼ਾਈਨ ਰੈਡੀ ਹੋ ਗਿਆ ਆ। ਪ੍ਰੈਸ ਕਰਕੇ ਬਿਲਕੁਲ ਫਿਨਿਸ਼ਿੰਗ ਇਹਦੇ ਵਿੱਚ ਆ ਜਾਣੀ ਹੈ। ਇਹ ਦੇਖੋ, ਹੁਣ ਆਪਾਂ ਨੇ ਜੋ ਫੋਲਡਿੰਗ ਦਾ ਕੱਟ ਲਗਾਇਆ ਸੀ, ਇੱਥੋਂ ਫੜ ਕੇ ਇਹਨੂੰ ਬਿਲਕੁਲ ਪਹਿਲਾਂ ਹੱਥਾਂ ਦੇ ਨਾਲ ਪ੍ਰੈਸ ਕਰ ਲੈਣਾ ਹੈ ਤਾਂ ਕਿ ਇਹ ਚੰਗੀ ਤਰ੍ਹਾਂ ਬੈਠ ਜਾਵੇ। ਹੁਣ ਇਹਨੂੰ ਆਪਾਂ ਨੇ ਕਰ ਲੈਣਾ ਹੈ ਫੋਲਡ, ਠੀਕ ਹੈ ਜੀ। ਜਿਵੇਂ ਨਾਰਮਲ ਆਪਾਂ ਪਲਾਜ਼ੋ ਨੂੰ bottom ਜਿਹੜਾ ਆ ਫੋਲਡ ਕਰਦੇ ਆ ਪੌਂਚਾ, ਉਸ ਤਰੀਕੇ ਦੇ ਨਾਲ ਫੋਲਡ ਕਰਕੇ ਬਿਲਕੁਲ ਇਹਦੇ ਕਿਨਾਰੇ ਕਿਨਾਰੇ 'ਤੇ ਆਪਾਂ ਨੇ ਸਿਲਾਈ ਲਗਾ ਲੈਣੀ ਹੈ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਸਾਡੀ ਕਿਨਾਰੇ ਦੀ ਸਿਲਾਈ ਹੈਗੀ ਆ ਉਹ ਸਾਡੀ ਪਿੰਟੈਕਸ ਦੇ ਵਿਚਕਾਰ ਆ ਗਈ ਹੈ, ਠੀਕ ਹੈ। ਇਹ ਧਿਆਨ ਜ਼ਰੂਰ ਰੱਖਿਓ ਕਿ ਤੁਹਾਡੀ ਜਿਹੜੀ ਸਿਲਾਈ ਹੈ ਉਹ ਪਿੰਟੈਕਸ ਦੇ ਉੱਪਰ ਨਾ ਆਵੇ, ਫਿਰ ਉਹ ਥੋੜ੍ਹਾ ਗੰਦਾ ਜਿਹਾ ਲੱਗਦਾ ਦੇਖਣ ਨੂੰ। ਇਹ ਦੇਖੋ, ਇਸ ਤਰ੍ਹਾਂ ਆਪਾਂ ਨੇ ਸਿਲਾਈ ਲਗਾ ਲੈਣੀ ਹੈ। ਹਾਂਜੀ, ਇਹ ਦੇਖੋ ਸਿਲਾਈ ਆਪਣੀ ਲੱਗ ਚੁੱਕੀ ਹੈ। ਐਕਸਟਰਾ ਜਿਹੜੇ ਥਰੈਡ ਹੁੰਦੇ ਆ ਉਹਨਾਂ ਨੂੰ ਆਪਾਂ ਨੇ ਕਟਿੰਗ ਕਰ ਲੈਣਾ ਹੈ ਨਾਲ ਦੀ ਨਾਲ ਹੀ, ਉਹਦੇ ਨਾਲ ਸਾਡੀ ਸਫਾਈ ਜਿਹੜੀ ਹੈ ਜ਼ਿਆਦਾ ਬਣ ਕੇ ਆਉਂਦੀ ਹੈ। ਹਾਂਜੀ, ਅਗਰ ਤੁਹਾਨੂੰ ਸਾਡੀ ਵੀਡੀਓ ਪਸੰਦ ਆਉਂਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। Thank you for watching Kaur boutique channel.